ਸਤਿ ਸ੍ਰੀ ਅਕਾਲ ਜੀ, ਬਲੌਗ ਪੰਜਾਬ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਤੇ ਬਾਕੀ ਅੱਜ ਮੌਸਮ ਠੀਕ ਸੀਗਾ, ਮੈਂ ਕਿਹਾ ਚੱਲ ਅੱਜ ਮੱਝਾਂ ਨੂੰ ਨਲਾ ਦਿੰਦੀ ਹਾਂ। ਬੁਰਾ ਹਾਲ ਹੋਇਆ ਪਿਆ ਸੀ ਮੱਝਾਂ ਦਾ, ਲਿਬੜੀਆਂ ਪਈਆਂ ਸੀ ਗੋਹੇ ਨਾਲ। ਮੈਂ ਕਿਹਾ ਚੱਲ ਨਲਾ ਦਿੰਦੀ ਹਾਂ, ਵੀ ਦਿਨ ਚੰਗਾ ਅੱਜ, ਵੀ ਬਾਹਲਾ ਜ਼ਿਆਦਾ ਨਾ ਧੁੰਦ ਸੀਗੀ ਨਾ ਹਵਾ ਚੱਲਦੀ ਸੀਗੀ। ਅਤੇ ਬਾਕੀ ਫਿਰ ਮੈਂ ਮੱਝਾਂ ਨੂੰ ਨਲਾਤਾ ਮੋਟਰ ਚਲਾ ਕੇ ਤਾਜ਼ੇ ਪਾਣੀ ਨਾਲ, ਤਾਜ਼ੇ ਪਾਣੀ ਨਾਲ ਫਿਰ ਮੈਂ ਨਲਾਤਾ ਇਹਨਾਂ ਨੂੰ। ਅਤੇ ਬਾਕੀ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।
ਲਓ ਜੀ, ਮੱਝਾਂ ਨੂੰ ਆਪਾਂ ਨਲ੍ਹਾਤਾ ਸੀਗਾ ਅਤੇ ਨਲ੍ਹਾ ਕੇ ਬਾਕੀ ਤੇਲ ਤੂਲ ਪਿੰਡੇ 'ਤੇ ਲਾ ਲਾਤਾ ਸੀਗਾ। ਖੁਸ਼ਕੀ ਬਹੁਤ ਜ਼ਿਆਦਾ ਹੋਈ ਹੋਈ ਸੀ ਪਿੰਡੇ 'ਤੇ, ਅਤੇ ਬਾਕੀ ਤੇਲ ਲਾ ਕੇ ਪਿੰਡੇ 'ਤੇ ਫਿਰ ਮੈਂ ਇੱਧਰ ਆ ਗਈ। ਡੰਗਰਾਂ ਦਾ ਉੱਧਰ ਨਿਬੇੜਤਾ, ਰੜਕਾ ਰੁੜਕਾ ਮਾਰਤਾ ਸੀਗਾ ਡੰਗਰਾਂ ਵਾਲੇ, ਅਤੇ ਰੜਕਾ ਮਾਰ ਕੇ ਫਿਰ ਇੱਧਰ ਮੈਂ ਆ ਗਈ। ਮੈਂ ਚੱਲ ਕੱਪੜੇ ਫੋਲ ਦਿੰਦੀ ਹਾਂ, ਸੁੱਕਣੇ ਪਾ ਦਿੰਦੀ ਹਾਂ। ਧੁੱਪਾਂ ਸੋਹਣੀ ਨਿਕਲੀ ਹੋਈ ਅੱਜ ਤਾਂ, ਹਵਾ ਵੀ ਬਹੁਤ ਸੋਹਣੀ ਚੱਲ ਪਈ ਸੀ, ਅਤੇ ਇਹਦੇ ਕਰਕੇ ਫਿਰ ਮੈਂ ਇੱਧਰ ਕੱਪੜੇ ਸੁੱਕਣੇ ਪਾਉਣ ਲੱਗ ਗਈ। ਕੱਪੜੇ ਸੁੱਕਣੇ ਪਾ ਕੇ ਫਿਰ ਹੋਰ ਕੋਈ ਦੇਖਦੇ ਹਾਂ, ਕੰਮ ਕਰਦੇ ਹਾਂ। ਅੱਜ ਤਾਂ ਸੋਹਣਾ ਦਿਨ ਲੱਗਿਆ ਅਤੇ ਬਾਕੀ ਧੁੱਪਾਂ ਧੱਪਾਂ ਵੀ ਬਹੁਤ ਸੋਹਣੀ ਨਿਕਲੀ ਹੈ। ਜਿਹੜੇ ਹਿਸਾਬ ਨਾਲ ਹਵਾ ਚੱਲਦੀ ਹੈ, ਕੱਪੜੇ ਵੀ ਮੈਨੂੰ ਲੱਗਦਾ ਸੁੱਕ ਜਾਣਗੇ। ਕਈ ਦਿਨਾਂ ਦੇ ਕੱਪੜੇ ਪਏ ਸੀ ਧੋਤੇ ਹੋਏ, ਸੁੱਕਦੇ ਹੀ ਨਹੀਂ ਸੀਗੇ। ਚੱਲ ਵਧੀਆ ਸੋਹਣੀ ਹਵਾ ਚੱਲ ਪਈ, ਹੁਣ ਕੱਪੜੇ ਵੀ ਆਪਣੇ ਸਾਰੇ ਸੁੱਕ ਜਾਣਗੇ। ਲਓ ਜੀ, ਕੱਪੜੇ ਆਪਣੇ ਸੁੱਕ ਗਏ ਸੀਗੇ। ਮੈਂ ਕਿਹਾ ਚੱਲ ਤੈਅ ਲਾ ਦਿੰਦੀ ਹਾਂ। ਫਿਰ ਮੈਂ ਕਿਹਾ ਜੇ ਠਹਿਰ ਕੇ ਤੈਅ ਲਾਉਂਗੀ, ਇਹਨਾਂ ਨੇ ਫਿਰ ਠੰਡੇ ਜਿਹੇ ਹੋ ਜਾਣਾ। ਵੀ ਹੁਣ ਕੱਪੜਿਆਂ ਨੂੰ ਵੀ ਗਰਮ ਗਰਮ ਕੱਪੜੇ ਹੋਏ ਸੀ, ਧੁੱਪਾਂ ਦਾ ਮਾੜਾ ਜਿਹਾ ਸੇਕ ਜਿਹਾ ਲੱਗਿਆ ਸੀ ਕੱਪੜਿਆਂ ਨੂੰ। ਮੈਂ ਚੱਲ ਹੁਣ ਇਹਨਾਂ ਨੂੰ ਤੈਅ ਲਾ ਕੇ ਟਿਕਾਣੇ ਰੱਖ ਦਿੰਦੀ ਹਾਂ, ਬਾਕੀ ਹੋਰ ਫਿਰ ਦੇਖਦੇ ਹਾਂ ਕੰਮ ਕੋਈ ਕਰਦੇ ਹਾਂ। ਲਓ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।